ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਮੋਦੀ ਦੀ ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੇਂਦਰ ਦੀ ਫਿਰਕਾ ਪ੍ਰਸਤ ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦਲਿਤ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅੱਜ ਪਾਰਟੀ ਦੀ ਸੈਂਟਰ ਕਮੇਟੀ ਦੇ ਸੱਦੇ ਤੇ ਅਸੀਂ ਜਿੱਥੇ ਸਾਰਾ ਦੇਸ਼ ਦੇ ਅੰਦਰ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ, ਸਰਕਾਰ ਦੀਆਂ ਜਾਤੀਵਾਦੀ ਤੇ ਦਲਿਤ ਵਿਰੋਧੀ ਨੀਤੀਆਂ ਕਾਰਨ, ਉਹਦੀ ਲੜੀ ਤਹਿਤ ਅਸੀਂ ਫਿਲੌਰ ਇੱਥੇ ਪੁਤਲਾ ਫੂਕ ਕੇ ਹਟੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਦਰਮਿਆਨ ਭਾਰਤ ਦੇ ਚੀਫ ਜਸਟਿਸ ਤੇ ਜੁੱਤੀ ਸਿੱਟੀ ਗਈ, ਉਹ ਤੋਂ ਇੱਥੇ ਸਾਡੀ ਬਿਮਾਰ ਮਾਨਸਿਕਤਾ ਦਾ ਪਤਾ ਲੱਗਦਾ। ਉਸ ਤੋਂ ਬਾਅਦ ADGP ਪੱਧਰ ਦਾ ਇੱਕ ਪੁਲਿਸ ਅਧਿਕਾਰੀ, ਉਹ ਦਲਿਤ ਹੋਣ ਕਰਕੇ ਉੱਚ ਅਧਿਕਾਰੀਆਂ ਤੋਂ ਪਰੇਸ਼ਾਨੀ ਦੇ ਕਾਰਨ ਉਹ ਬੰਦਾ ਖੁਦਕੁਸ਼ੀ ਕਰ ਗਿਆ। ਅਸੀਂ ਇਹ ਕਹਿੰਦੇ ਵੀ ਜੇ ਐਡੇ ਵੱਡੇ ਅਧਿਕਾਰੀ ਵੀ ਸੁਰੱਖਿਅਤ ਨਹੀਂ, ਤੇ ਜਿਹੜੇ ਥੱਲਲੇ ਦਲਿਤ ਲੋਕ ਆ, ਪਿੰਡਾਂ ਦੇ ਵਿੱਚ ਵੱਸਦੇ ਆ, ਉਹਨਾਂ ਦੀ ਪੀੜਤਾ, ਜਿਹੜੀ ਪੀੜਨ ਆ, ਕਿੰਨੀ ਜ਼ਿਆਦਾ ਹੋਊਗੀ। ਉਦੋਂ ਬਾਅਦ ਤਾਲਿਬਾਨੀ ਆਗੂ ਆਏ ਬਾਹਰੋਂ, ਸਾਡੀ ਸਰਕਾਰ ਦੇ ਭਾਰਤ ਦੇ ਅੰਦਰ ਆਣ ਕੇ ਹੁਕਮ ਉਹਨਾਂ ਦੇ ਚੱਲੇ। ਉਹਨਾਂ ਲੋਕਾਂ ਨੇ ਔਰਤ ਵਿਰੋਧੀ ਮਾਨਸਿਕਤਾ ਉਹਨਾਂ ਦੀ ਦੇਖੋ ਕਿੱਦਾਂ ਬਈ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਲੜਕੀਆਂ ਸੀ ਪੱਤਰਕਾਰ, ਉਹ ਨਹੀਂ ਉਹਨੀ ਬਹਿਣ ਦਿੱਤੀਆਂ ਤੇ ਸਾਡੀ ਸਰਕਾਰ ਸਾਰਾ ਕੁਝ ਚੁੱਪ ਚਪੀਤੀ ਦੇਖ ਰਹੀ ਆ। ਇਸ ਕਰਕੇ ਮੋਦੀ ਸਰਕਾਰ ਦਾ ਘੱਟ ਗਿਣਤੀਆਂ ਪ੍ਰਤੀ ਤੇ ਜਿਹੜਾ ਦਲਿਤਾਂ ਵਿਰੋਧੀ ਉਹ ਚਿਹਰਾ ਨੰਗਾ ਹੋਇਆ। ਔਰ ਇਹ ਅਸੀਂ ਸਾਰੇ ਪਾਰਟੀ ਵੱਲੋਂ ਲੋਕਾਂ 'ਚ ਲਿਜਾਣ ਦੇ ਲਈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਦੀ ਦੀਆਂ ਜਿਹੜੀਆਂ ਦਲਿਤ ਵਿਰੋਧੀ ਨੀਤੀਆਂ, ਘੱਟ ਗਿਣਤੀ ਵਿਰੋਧੀ ਨੀਤੀਆਂ, ਉਹਨੂੰ ਨੱਥ ਪਾਉਣ ਦੇ ਲਈ ਲੜਾਈ ਹੋਰ ਤਿੱਖੀ ਕਰਨ ਦੀ ਲੋੜ ਆ। ਧੰਨਵਾਦ ਜੀ।